Noodles ਦਾ ਲੰਗਰ ਖਾਣ ਦੇ ਕਾਰਨ ਬੱਚਿਆਂ ਦੀ ਵਿਗੜੀ ਸਿਹਤ, ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਦੱਸ ਦਈਏ ਕਿ ਗੜਸ਼ੰਕਰ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ Noodles ਖਾਣ ਦੇ ਨਾਲ ਦਰਜਨ ਤੋਂ ਵੱਧ ਬੱਚਿਆਂ ਦੇ ਬਿਮਾਰ ਹੋਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਬੱਚਿਆਂ ਨੇ Noodles ਲੰਗਰ ਦੇ ਵਿੱਚ ਖਾਧੇ, ਜਿਸ ਨਾਲ ਉਹਨਾਂ ਦੀ ਸਿਹਤ ਖਰਾਬ ਹੋ ਗਈ। ਸਤਾਰਾਂ ਦੇ ਕਰੀਬ ਬੱਚਿਆਂ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤੇ ਹਸਪਤਾਲ ਵਿੱਚ ਡਿਊਟੀ ਤੇ ਮੌਜੂਦ ਡਾਕਟਰਾਂ ਦੇ ਵੱਲੋਂ ਇਲਾਜ ਵੀ ਕੀਤਾ ਗਿਆ। ਜਾਣਕਾਰੀ ਮੁਤਾਬਕ ਗੜਸ਼ੰਕਰ ਦੇ ਪਿੰਡ ਵਿਨੇਵਾਲ ਕੋਲ ਇੱਕ Noodles ਦਾ ਲੰਗਰ ਲੱਗਾ ਹੋਇਆ ਸੀ, ਜਿੱਥੇ ਬੱਚਿਆਂ ਨੇ Noodles ਖਾਧੇ ਤਾਂ ਬੱਚਿਆਂ ਦੀ ਸਿਹਤ ਵਿਗੜ ਗਈ, ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਕਈਆਂ ਨੂੰ ਚੱਕਰ ਆਉਣੇ ਸ਼ੁਰੂ ਹੋ ਗਏ ਤੇ ਇਹਨਾਂ ਬੱਚਿਆਂ ਨੂੰ ਤੁਰੰਤ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਉਹਨਾਂ ਦਾ ਇਲਾਜ ਕੀਤਾ ਤੇ ਹੁਣ ਸਾਰੇ ਬੱਚੇ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ।
ਕੀ ਗੱਲਬਾਤ ਹੋਈ?
ਇਹ ਨੂਡਲ ਲੱਗੇ ਵੇ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ।
ਅੱਛਾ ਜੀ।
ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ ਬਿਮਾਰ ਹੋ ਗਏ?
ਉਸ ਤੋਂ ਬਾਅਦ ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ।
ਅੱਛਾ ਜੀ।
ਹਾਂਜੀ।
ਤੇ ਫਿਰ ਉਲਟੀਆਂ ਵਗੈਰਾ ਆਉਣ ਲੱਗ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉੱਦਾਂ?
ਹੋਣੇ ਬਾਰਾਂ ਚੌਦਾਂ ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਉਣੇ ਨਹੀਂ ਹੈਗੇ ਜੀ ਹੁਣ ਜ਼ਿਆਦਾ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ ਸਤਾਰਾਂ ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਸੀ?
ਪ੍ਰੋਬਲਮ ਇਹਨਾਂ ਨੇ ਉੱਥੇ ਕਿਸੇ ਲੰਗਰ 'ਚੋਂ Noodles ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਆ। ਹਾਂਜੀ।
ਸੋ ਇਸ ਖਾਸ ਅਪਡੇਟ ਦੇ ਵਿੱਚ ਇੰਨਾ ਹੀ। ਜੁੜੇ ਰਹੋ Punjab Now T V ਦੇ ਨਾਲ। ਧੰਨਵਾਦ। Noodles ਦਾ ਲੰਗਰ ਖਾਣ ਦੇ ਕਾਰਨ ਬੱਚਿਆਂ ਦੀ ਵਿਗੜੀ ਸਿਹਤ, ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਦੱਸ ਦਈਏ ਕਿ ਗੜਸ਼ੰਕਰ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ Noodles ਖਾਣ ਦੇ ਨਾਲ ਦਰਜਨ ਤੋਂ ਵੱਧ ਬੱਚਿਆਂ ਦੇ ਬਿਮਾਰ ਹੋਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਬੱਚਿਆਂ ਨੇ Noodles ਲੰਗਰ ਦੇ ਵਿੱਚ ਖਾਧੇ, ਜਿਸ ਨਾਲ ਉਹਨਾਂ ਦੀ ਸਿਹਤ ਖਰਾਬ ਹੋ ਗਈ। ਸਤਾਰਾਂ ਦੇ ਕਰੀਬ ਬੱਚਿਆਂ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤੇ ਹਸਪਤਾਲ ਵਿੱਚ ਡਿਊਟੀ ਤੇ ਮੌਜੂਦ ਡਾਕਟਰਾਂ ਦੇ ਵੱਲੋਂ ਇਲਾਜ ਵੀ ਕੀਤਾ ਗਿਆ। ਜਾਣਕਾਰੀ ਮੁਤਾਬਕ ਗੜਸ਼ੰਕਰ ਦੇ ਪਿੰਡ ਵਿਨੇਵਾਲ ਕੋਲ ਇੱਕ Noodles ਦਾ ਲੰਗਰ ਲੱਗਾ ਹੋਇਆ ਸੀ, ਜਿੱਥੇ ਬੱਚਿਆਂ ਨੇ Noodles ਖਾਧੇ ਤਾਂ ਬੱਚਿਆਂ ਦੀ ਸਿਹਤ ਵਿਗੜ ਗਈ, ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਕਈਆਂ ਨੂੰ ਚੱਕਰ ਆਉਣੇ ਸ਼ੁਰੂ ਹੋ ਗਏ ਤੇ ਇਹਨਾਂ ਬੱਚਿਆਂ ਨੂੰ ਤੁਰੰਤ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਉਹਨਾਂ ਦਾ ਇਲਾਜ ਕੀਤਾ ਤੇ ਹੁਣ ਸਾਰੇ ਬੱਚੇ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ।
ਕੀ ਗੱਲਬਾਤ ਹੋਈ?
ਇਹ ਨੂਡਲ ਲੱਗੇ ਵੇ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ।
ਅੱਛਾ ਜੀ।
ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ ਬਿਮਾਰ ਹੋ ਗਏ?
ਉਸ ਤੋਂ ਬਾਅਦ ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ।
ਅੱਛਾ ਜੀ।
ਹਾਂਜੀ।
ਇਹ ਫਿਰ ਉਲਟੀਆਂ ਵਗੈਰਾ ਆਉਣੀਆਂ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉੱਦਾਂ?
ਹੋਣੇ ਬਾਰਾਂ ਚੌਦਾਂ ਇਹ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਣੇ ਨਹੀਂ ਹੈਗੇ ਜੀ ਹਾਲੇ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ ਸਤਾਰਾਂ ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਜੀ?
ਪ੍ਰੋਬਲਮ ਇਹਨਾਂ ਨੇ ਉੱਥੇ ਕਿਸੇ ਲੰਗਰ 'ਚੋਂ Noodles ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਆ। ਹਾਂਜੀ।
ਸੋ ਇਸ ਖਾਸ ਅਪਡੇਟ ਦੇ ਵਿੱਚ ਇੰਨਾ ਹੀ। ਜੁੜੇ ਰਹੋ PunjabNOW TV ਦੇ ਨਾਲ। ਧੰਨਵਾਦ।